ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ Punjab job Target ਦੇ ਅਫੀਸ਼ੀਅਲ YouTube channel ਤੇ। ਬੱਚੇ, ਅੱਜ ਆਪਾਂ ਇੱਕ ਬਹੁਤ ਹੀ ਵਧੀਆ ਗੱਲ ਕਰਾਂਗੇ ਤੇ ਇਸ ਵੀਡੀਓ ਨੂੰ ਬਿਲਕੁਲ ਤੁਸੀਂ ਐਂਡ ਤੱਕ ਦੇਖਣਾ ਹੈ। ਦੇਖੋ, ਕੁਝ ਸਟੂਡੈਂਟ ਜਿਹੜੇ ਹੈਗੇ ਨੇ, ਗ੍ਰੈਜੂਏਸ਼ਨ ਤੋਂ ਬਾਅਦ ਗਵਰਨਮੈਂਟ ਐਗਜ਼ਾਮਸ ਦੀ ਤਿਆਰੀ ਕਰਦੇ ਨੇ। ਮੈਕਸਿਮਮ ਸਟੂਡੈਂਟ ਹੁਣ ਤਿਆਰੀ ਕਰਦੇ ਹੀ ਹੈ ਗਵਰਨਮੈਂਟ ਐਗਜ਼ਾਮਸ ਦੀ, ਠੀਕ ਹੈ। ਤਾਂ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਕਿ ਕਿਹੜੀ ਚੀਜ਼ ਜਿਹੜੀ ਹੈ ਉਹ ਇਨਸਾਨ ਨੂੰ ਬਰਬਾਦ ਕਰਦੀ ਹੈ, ਉਹ ਹੈਗੀ ਹੈ ਜੀ ਝੂਠੀ ਮਿਹਨਤ। ਕਿਉਂਕਿ ਜੋ ਵੀ ਆਪਣੇ ਕੋਲੋਂ ਪੁੱਛਦਾ ਆਪਾਂ ਉਹਨੂੰ ਦੱਸਦੇ ਹਾਂ ਆਪਾਂ ਕੀ ਕਰ ਰਹੇ ਹਾਂ, ਗਵਰਨਮੈਂਟ ਜੋਬ ਦੀ ਪ੍ਰੀਪਰੇਸ਼ਨ ਕਰ ਰਹੇ ਹਾਂ, ਬਟ ਪਤਾ ਆਪਾਂ ਨੂੰ ਹੀ ਹੁੰਦਾ ਕਿ ਆਪਾਂ ਕੀ ਕੁਛ ਕਰ ਰਹੇ ਹਾਂ, ਠੀਕ ਹੈ। ਝੂਠੀ ਮਿਹਨਤ ਤੋਂ ਜਿੰਨਾ ਹੋ ਸਕਦਾ ਹੈ ਬਚੋ। ਅੱਜ ਦੇ ਟਾਈਮ ਤੇ 80% ਸਟੂਡੈਂਟ ਐਵੇਂ ਦੇ ਨੇ ਜਿਹੜੀ ਝੂਠੀ ਮਿਹਨਤ ਕਰ ਰਹੇ ਨੇ। ਝੂਠੀ ਮਿਹਨਤ ਦਾ ਕਹਿਣ ਦਾ ਮਤਲਬ ਇਹ ਹੈ, ਪਿੰਡੋਂ ਆਉਂਦੇ ਨੇ ਜਾਂ ਸ਼ਹਿਰੋਂ ਜਾਂਦੇ ਨੇ ਇੰਸਟੀਚਿਊਟ ਦੇ ਵਿੱਚ, ਇੰਸਟੀਚਿਊਟ ਦੇ ਵਿੱਚ ਕੋਈ ਖਾਸਾ ਕੁਝ ਕਰਦੇ ਤਾਂ ਹੈ ਨਹੀਂ, ਜਾਂ ਫਿਰ ਔਨਲਾਈਨ ਵੀ ਪੜ੍ਹ ਰਹੇ ਨੇ, ਲਾਇਬ੍ਰੇਰੀ ਜਾ ਰਹੇ ਨੇ, ਲਾਇਬ੍ਰੇਰੀ ਦੇ ਵਿੱਚ ਵੀਡੀਓਜ਼ ਵੇਖ ਕੇ ਆ ਰਹੇ ਨੇ। ਤਾਂ ਬੱਚੇ, ਇਹ ਸਾਰੀ ਦੀ ਸਾਰੀ ਝੂਠੀ ਮਿਹਨਤ ਹੈ। ਜੇ ਤੁਸੀਂ ਆਪਣੀ ਪ੍ਰੀਪਰੇਸ਼ਨ ਕਰ ਰਹੇ ਹੋ ਤਾਂ ਆਪਣੀ ਜ਼ਿੰਦਗੀ ਬਣਾਉਣ ਵਾਸਤੇ ਕਰ ਰਹੇ ਹੋ। ਜੇ ਤੁਸੀਂ ਇਹ ਚੀਜ਼ਾਂ ਕਰ ਰਹੇ ਹੋ ਤਾਂ ਧੋਖਾ ਸਿਰਫ ਔਰ ਸਿਰਫ ਆਪਣੇ ਆਪ ਨੂੰ ਦੇ ਰਹੇ ਹੋ। ਇਹ ਵੀਡੀਓ ਬਣਾਉਣ ਦੀ ਮੈਂ ਕਿਉਂ ਸੋਚੀ? ਕਿਉਂਕਿ ਮੇਰੇ ਕੋਲ ਇੱਕ ਪੇਰੈਂਟਸ ਆਏ ਕਿ ਸਾਡਾ ਬੱਚਾ 3 ਸਾਲ ਤੋਂ ਬਹੁਤ ਵਧੀਆ ਪ੍ਰੀਪਰੇਸ਼ਨ ਕਰ ਰਿਹਾ ਹੈ, ਗੌਰਮੈਂਟ ਜੋਬ ਦੀ ਤਿਆਰੀ ਕਰ ਰਿਹਾ, ਬਟ ਉਹਨੂੰ ਗੌਰਮੈਂਟ ਜੋਬ ਨਹੀਂ ਮਿਲ ਰਹੀ, ਠੀਕ ਹੈ। ਮੈਂ ਕਿਹਾ ਵੀ ਐਵੇਂ ਤਾਂ ਨਹੀਂ ਹੋ ਸਕਦਾ ਕਿ 3 ਸਾਲ ਤੋਂ ਜੇ ਕੋਈ ਬਹੁਤ ਵਧੀਆ ਮਿਹਨਤ ਕਰ ਰਿਹਾ ਤੇ ਉਹਨੂੰ ਜੋਬ ਨਹੀਂ ਮਿਲ ਰਹੀ। 3 ਸਾਲ ਥੋੜ੍ਹੇ ਨਹੀਂ ਹੁੰਦੇ, 3 ਸਾਲ ਦੇ ਵਿੱਚ ਤੁਸੀਂ ਗ੍ਰੈਜੂਏਸ਼ਨ ਦੀ ਇੱਕ ਡਿਗਰੀ ਲੈ ਲੈਂਦੇ ਹੋ, ਠੀਕ ਹੈ। ਹੁਣ ਉਹ ਡਿਗਰੀ ਤਾਂ ਤੁਹਾਨੂੰ ਮਿਲ ਜਾਂਦੀ ਹੈ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਤੁਸੀਂ 2 ਮਹੀਨੇ 3 ਮਹੀਨੇ ਪੜ੍ਹੇ, ਪਰ ਇਹ ਗੌਰਮੈਂਟ ਜੋਬ ਹੈ ਬੱਚੇ, ਹਰ ਮਹੀਨੇ ਤੁਹਾਡੀ ਪੋਕਿਟ ਦੇ ਵਿੱਚ ਕੁਛ ਨਾ ਕੁਛ ਮਨੀ ਹੋਣੀ ਹੈ, ਠੀਕ ਹੈ। ਤਾਂ ਇਹਦੇ ਵਾਸਤੇ ਕੁਛ ਨਾ ਕੁਛ ਇਮਤਿਹਾਨ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਦੇਣਾ ਪੈਣਾ। ਤਾਂ ਮੈਂ ਕਿਹਾ ਵੀ ਚਲੋ ਠੀਕ ਹੈ ਜੀ ਅੰਕਲ ਜੀ, ਆ ਤੁਸੀਂ ਸਟੂਡੈਂਟ ਨਾਲ ਮੇਰੀ ਗੱਲ ਕਰਾ ਦਿਓ, ਆਪਣੇ ਬੱਚੇ ਨਾਲ ਗੱਲ ਕਰਾਓ। ਤਾਂ ਮੈਂ ਬੱਚੇ ਨਾਲ ਗੱਲ ਕੀਤੀ, ਮੈਂ ਕਿਹਾ ਜੀ 3 ਸਾਲ ਹੋ ਗਏ ਤੁਹਾਨੂੰ ਪ੍ਰੀਪਰੇਸ਼ਨ ਕਰਦੇ ਹੋਏ ਨੇ। ਤਾਂ ਉਹ ਕਹਿੰਦੇ ਕਿ ਜੀ ਮੇਰਾ ਨਾ ਪੇਪਰ ਕਦੇ ਤਾਂ ਕੀ ਕਹਿੰਦੇ ਨੇ 4 ਨੰਬਰਾਂ ਤੋਂ ਰਹਿ ਜਾਂਦਾ, ਕਦੇ 5 ਨੰਬਰਾਂ ਤੋਂ ਰਹਿ ਜਾਂਦਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਠੀਕ ਹੈ ਜੀ, 4 ਨੰਬਰਾਂ ਤੋਂ 5 ਨੰਬਰਾਂ ਤੋਂ। ਮੈਂ ਕਿਹਾ ਪ੍ਰੈਕਟਿਸ ਸੈੱਟ ਕਿੰਨੇ ਲਾਏ ਹੈ? ਪ੍ਰੈਕਟਿਸ ਸੈੱਟ ਕਹਿੰਦੇ ਪ੍ਰੈਕਟਿਸ ਸੈੱਟ ਮੈਂ ਮਤਲਬ ਕਿ ਪੇਪਰ ਦੇ ਨੇੜੇ ਹੀ ਲਗਾਉਣਾ ਹੁੰਦਾ, 4 ਪ੍ਰੈਕਟਿਸ ਸੈੱਟ ਲਗਾ ਲਏ, 5 ਪ੍ਰੈਕਟਿਸ ਸੈੱਟ ਲਗਾ ਲਏ, ਉਹਦੇ ਵਿੱਚ ਤਾਂ ਮਾਰਕਸ ਠੀਕ ਆ ਜਾਂਦੇ ਆ ਮੇਰੇ। ਤਾਂ ਮੈਂ ਉਹਨੂੰ ਸਿੰਪਲ ਸਿੰਪਲ 2 ਜਾਂ 3 ਕੁਐਸਚਨ ਪੁੱਛੇ ਜੋ ਕਿ ਉਸ ਬੱਚੇ ਨੂੰ ਨਹੀਂ ਆਏ। ਪਹਿਲਾਂ ਮੈਂ ਉਹਦਾ IQ check ਕਰਿਆ, ਠੀਕ ਹੈ ਵੀ ਚਲੋ ਠੀਕ ਹੈ ਵੀ ਚੈੱਕ ਕਰਦੇ ਹਾਂ ਵੀ ਕੀ ਹੈ। ਉਸ ਬੱਚੇ ਨੂੰ ਨਹੀਂ ਆਏ। 3 ਸਾਲ ਦੀ ਪ੍ਰੀਪਰੇਸ਼ਨ ਦੇ ਵਿੱਚ ਮੈਂ ਸਿੰਪਲ ਸਿੰਪਲ ਜੇ 3 ਕੁਐਸਚਨ ਪੁੱਟ ਕੀਤੇ ਜੋ ਉਸ ਸਟੂਡੈਂਟ ਨੂੰ ਨਹੀਂ ਆਏ। ਪਹਿਲਾ ਸ਼ੱਕ ਤਾਂ ਮੈਨੂੰ ਇੱਥੋਂ ਹੀ ਪੈ ਗਿਆ। ਦੂਜਾ ਮੈਂ ਕਿਹਾ ਵੀ ਸਿਲੇਬਸ ਕਦੋਂ ਕਵਰ ਕਰਿਆ ਸੀ? ਮਤਲਬ ਮੈਂ 5-7 ਕੁਐਸਚਨ ਉਸ ਬੱਚੇ ਤੋਂ ਪੁੱਛੇ ਜਿੱਥੇ ਉਹ ਬੱਚਾ ਅਟਕਿਆ, ਉਹਦੇ ਪਾਪਾ ਕੋਲ ਹੀ ਬੈਠੇ ਸੀਗੇ। ਤਾਂ ਮਤਲਬ ਮੈਂ ਕਿਹਾ ਅੰਕਲ ਜੀ ਤੁਹਾਨੂੰ ਕੀ ਲੱਗਦਾ ਹੈ ਹੁਣ ਕਿ ਆ 3 ਸਾਲ ਦੀ ਪ੍ਰੀਪਰੇਸ਼ਨ ਦੇ ਵਿੱਚ, 3 ਇਅਰਸ ਦੀ ਪ੍ਰੀਪਰੇਸ਼ਨ ਦੇ ਵਿੱਚ ਵੀ ਆ ਮੈਂ ਸਿੰਪਲ ਸਿੰਪਲ ਜਿਹੀਆਂ ਚੀਜ਼ਾਂ ਪੁੱਛੀਆਂ ਨੇ, ਕਿ ਇਹ ਬੱਚੇ ਨੂੰ ਨਹੀਂ ਆਉਣੀਆਂ ਚਾਹੀਦੀਆਂ?
ਦੂਜੀ ਗੱਲ ਇਹ, ਮੈਂ ਪੁੱਛਿਆ ਸਿਲੇਬਸ ਚੰਗੀ ਤਰ੍ਹਾਂ ਕਵਰ ਕੀਤਾ, ਕਿਹੜੇ ਟੌਪਿਕ ਨੇ ਬੱਚਾ ਚੰਗੀ ਤਰ੍ਹਾਂ ਨਹੀਂ ਦੱਸ ਪਾ ਰਿਹਾ, ਕਿ ਇਹ 3 ਸਾਲ ਦੀ ਪ੍ਰੀਪਰੇਸ਼ਨ ਹੈ? ਠੀਕ ਹੈ। ਉਸ ਤੋਂ ਬਾਅਦ ਪ੍ਰੈਕਟਿਸ ਸੈੱਟ, ਜੇ ਤੁਸੀਂ 3 ਸਾਲ ਹੋ ਗਏ ਤੁਹਾਨੂੰ ਪ੍ਰੀਪਰੇਸ਼ਨ ਕਰਦੇ ਹੋਏ, ਪ੍ਰੈਕਟਿਸ ਸੈੱਟ ਤਾਂ ਤੁਸੀਂ ਢੇਰ ਲਾ ਦੋਗੇ ਪ੍ਰੈਕਟਿਸ ਸੈੱਟ ਲਾ ਲਾ ਕੇ, ਤੇ ਪੇਪਰ ਦੇ ਨੇੜੇ 3-4 ਪ੍ਰੈਕਟਿਸ ਸੈੱਟ ਲਾਉਣ ਦਾ ਕੀ ਬਣਦਾ? ਤਾਂ ਬੱਚੇ, ਇਹਨੂੰ ਝੂਠੀ ਮਿਹਨਤ ਕਹਿੰਦੇ ਆ, ਝੂਠੀ ਮਿਹਨਤ, ਠੀਕ ਹੈ। ਇਹ ਤੁਹਾਡੀ ਜ਼ਿੰਦਗੀ ਦਾ ਇੱਕ ਕੌੜਾ ਸੱਚ ਹੈ, ਠੀਕ ਹੈ। ਜੇ ਤੁਸੀਂ ਵੀ ਆਹੀ ਚੀਜ਼ਾਂ ਕਰ ਰਹੇ ਹੋ 3-3 ਸਾਲ ਇੱਕ, ਫਿਰ ਤੁਸੀਂ ਕਹੋਗੇ ਕਿ ਬਈ ਗੌਰਮੈਂਟ ਐਮਪਲੋਇਮੈਂਟ ਨਹੀਂ ਦੇ ਰਹੀ, ਜੋਬ ਨਹੀਂ ਦੇ ਰਹੀ। ਬੱਚੇ, ਜੋ ਐਕਚੁਅਲ 'ਚ ਹੱਕਦਾਰ ਹੈਗੇ ਨੇ, ਉਹ ਕਦੇ ਨਾ ਕਦੇ ਗੌਰਮੈਂਟ ਜੋਬ ਲੱਗ ਹੀ ਰਹੇ ਨੇ। ਇਹ ਸੱਚਾਈ ਹੈ, ਇਹਦੇ ਵਿੱਚ ਕੋਈ ਵੀ ਝੂਠੀ ਗੱਲ ਨਹੀਂ ਹੈਗੀ। ਉਹ ਗੌਰਮੈਂਟ ਜੋਬ ਲੱਗ ਰਹੇ ਨੇ। ਤਾਂ ਇਸ ਕਰਕੇ ਕੋਈ ਨਾ ਕੋਈ ਐਗਜ਼ਾਮ ਤਾਂ ਜ਼ਰੂਰ ਕਰੈਕ ਹੋ ਜਾਂਦਾ ਹੈ। ਲਗਾਤਾਰ ਤੁਸੀਂ ਤਿਆਰੀ ਕਰ ਰਹੇ ਹੋ, ਕੋਈ ਨਾ ਕੋਈ ਐਗਜ਼ਾਮ ਜਿਹੜਾ ਹੈ ਉਹ ਪੱਕਾ ਕਰੈਕ ਹੋ ਹੀ ਜਾਂਦਾ, ਐਵੇਂ ਦੀ ਕੋਈ ਗੱਲ ਨਹੀਂ ਹੈਗੀ। ਪਰ ਝੂਠੀ ਮਿਹਨਤ ਨਾ ਕਰੋ, ਜਿੰਨਾ ਹੋ ਸਕਦਾ ਝੂਠੀ ਮਿਹਨਤ ਤੋਂ ਬਚੋ। ਆਪਾਂ ਤੁਹਾਨੂੰ ਆਹੀ ਗੱਲ ਕਰਾਂਗੇ, ਠੀਕ ਹੈ। ਪਹਿਲੀ ਗੱਲ ਤਾਂ ਇਹ ਹੋ ਗਈ, ਇਹ ਮੈਨੂੰ ਬਹੁਤ ਬੁਰੀ ਲੱਗੀ ਆ ਚੀਜ਼ ਕਿ ਵੀ ਹਾਂ, ਐਵੇਂ ਦਾ ਵੀ ਪੇਰੈਂਟਸ ਦੇ ਨਾਲ ਹੋ ਰਿਹਾ। ਦੂਜਾ ਬੱਚੇ, ਜੇ ਤੁਸੀਂ ਕੋਈ ਵੀ, ਹੁਣ ਆ ਜਾਂਦੇ ਆਪਾਂ ਮਤਲਬ ਕਿ ਆਪਣੀ ਗੱਲ ਤੇ, ਜੇ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹੋ ਤੁਸੀਂ, ਪਹਿਲਾਂ ਤਾਂ ਆਪਣੇ ਚੈਨਲ ਨੂੰ, YouTube channel ਨੂੰ ਸਬਸਕ੍ਰਾਈਬ ਕਰ ਲਓ। 10:30 ਵਜੇ ਡੇਲੀ ਇੱਥੇ GK GS ਤੇ ਕਲਾਸ ਹੁੰਦੀ ਹੈ, ਠੀਕ ਹੈ। ਮੈਥ ਵਗੈਰਾ ਦੇ ਕਲਾਸਿਸ, ਰੀਜ਼ਨਿੰਗ ਦੇ ਆਪਾਂ ਰਿਕਾਰਡਡ ਪਾ ਹੀ ਰਹੇ ਹਾਂ। ਤੇ ਦੂਜੀ ਗੱਲ ਇਹ ਹੈ ਕਿ ਆਪਣੀ ਐਪਲੀਕੇਸ਼ਨ ਹੈ, ਐਪਲੀਕੇਸ਼ਨ ਦਾ ਲਿੰਕ ਦੇ ਰੱਖਿਆ ਡਿਸਕ੍ਰਿਪਸ਼ਨ ਦੇ ਵਿੱਚ, 360 job target application ਦਾ ਲਿੰਕ। ਜੇ ਕੋਈ ਵੀ ਬੱਚਾ ਐਪ ਨੂੰ ਡਾਊਨਲੋਡ ਕਰਦਾ ਤਾਂ ਉਹਨੂੰ ਕੁਇਜ਼ ਤਾਂ ਮਿਲ ਜੂਗੀ ਜੀ ਫ੍ਰੀ, ਕੁਇਜ਼ ਮਿਲੂਗੀ ਉਹਨੂੰ ਫ੍ਰੀ। ਤੇ ਜਿਹੜੇ ਆਪਣੇ ਕੋਰਸਿਸ ਨੇ, ਕੋਰਸਿਸ ਉਹ ਘੱਟ ਰੇਟਾਂ ਤੇ ਪਰਚੇਜ ਕਰ ਸਕਦਾ ਹੈ, ਠੀਕ ਹੈ। ਜ਼ਿਆਦਾ ਜਾਣਕਾਰੀ ਲਈ ਤੁਸੀਂ ਕੀ ਕਰ ਸਕਦੇ ਹੋ, ਆਪਣਾ ਨੰਬਰ ਦੇ ਰੱਖਿਆ 9812630162, ਇਹਦੇ ਤੇ ਤੁਸੀਂ call ਕਰ ਸਕਦੇ ਹੋ ਬੱਚੇ, ਠੀਕ ਹੈ। ਤੁਹਾਨੂੰ ਸਾਰੀ ਦੀ ਸਾਰੀ ਨੌਲੇਜ ਕੋਰਸਿਸ ਦੀ ਮਿਲ ਜੂਗੀ। ਜਿੰਨੇ ਵੀ ਪੰਜਾਬ ਦੇ ਵਿੱਚ ਐਗਜ਼ਾਮ ਚੱਲ ਰਹੇ ਨੇ, ਆਪਾਂ ਸਭ ਦੀ ਪ੍ਰੀਪਰੇਸ਼ਨ ਕਰਵਾ ਰਹੇ ਹਾਂ। ਤੇ ਜਿੰਨਾ ਹੋ ਸਕੇ ਲੱਗ ਕੇ ਮਿਹਨਤ ਕਰੋ, ਦਿਖਾਉਣ ਵਾਸਤੇ ਮਿਹਨਤ ਨਾ ਕਰੋ ਜੀ। ਇਹ ਸੱਚਾਈ ਹੈ ਕਿ ਤੁਹਾਡੀ ਜ਼ਿੰਦਗੀ ਤੁਹਾਡੇ ਹੱਥ ਹੁੰਦੀ ਹੈ। ਫਿਰ 2-4 ਸਾਲ ਜਦੋਂ ਬੀਤ ਜਾਣਗੇ, ਜਦੋਂ ਤੁਸੀਂ ਜ਼ਿੰਦਗੀ ਦੀ ਮਿਹਨਤ ਦੇ ਲਾਸਟ ਪੜਾਅ 'ਤੇ ਹੋਵੋਗੇ, ਜਦੋਂ 28, 29, 30 ਸਾਲ ਦੀ ਏਜ ਹੋ ਜਾਂਦੀ ਹੈ ਨਾ, ਉਦੋਂ ਬੜਾ ਮੁਸ਼ਕਿਲ ਹੋ ਜਾਂਦਾ। ਇਹ ਸੱਚਾਈ ਹੈ, ਠੀਕ ਹੈ। ਤੇ ਚਲੋ ਜੀ, ਆਲ ਦਾ ਬੈਸਟ, ਪ੍ਰੀਪਰੇਸ਼ਨ ਕਰਦੇ ਰਹੋ। Thank you so much.